ਲੋ ਜੀ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਕੁਝ ਖਾਸ ਰਹਿਣ ਵਾਲੀ ਹੈਗੀ। ਅੱਜ ਦੀ ਵੀਡੀਓ ਦੇ ਵਿੱਚ ਹਾਂਜੀ ਦੋਸਤ ਮਿੱਤਰ ਨੇ ਇੱਕ ਛੋਟਾ ਜਿਹਾ ਕੰਮ ਚਲਾਇਆਗਾ, ਜਿਸ ਦੇ ਵਿੱਚ ਤੁਹਾਨੂੰ ਲੈਪਟਾਪਾਂ ਦੀ ਰਿਪੇਅਰ ਤੇ ਸੈਕਿੰਡ ਹੈਂਡ ਲੈਪਟਾਪ ਤੇ ਸੀਸੀਟੀ ਕੈਮਰੇ, ਤੇ ਜੇ ਕਿਸੇ ਨੇ ਵਾਈਫਾਈ ਵਗੈਰਾ ਦੀ ਸੈਟਿੰਗ ਕਰਵਾਉਣੀ ਹੋਵੇ ਜਾਂ ਸੀਸੀਟੀ ਕੈਮਰੇ ਲਗਵਾਉਣੇ ਹੋਣ ਤਾਂ ਵੀ ਕੰਟੈਕਟ ਕਰ ਸਕਦੇ ਹੋ। ਅੱਜ ਆਪਾਂ ਪਹੁੰਚੇ ਹਾਂ ਬਰਨਾਲੇ ਵਿਖੇ ਤੇ ਕਰਵਾਉਣੇ ਆ ਤੁਹਾਡੀ ਗੱਲਬਾਤ। ਆਜੋ ਜੀ, ਲੰਘਿਓ। ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂਜੀ।
ਵੀਰ ਜੀ, ਇੱਕ ਵਾਰੀ ਆਪਣੀ ਲੋਕੇਸ਼ਨ ਦੱਸ ਦਿਓ ਜੀ ਆਪਾਂ।
ਆਪਣੀ ਲੋਕੇਸ਼ਨ ਸਟਰੀਟ ਨੰਬਰ ਤਿੰਨ, ਸ਼ੋਪ ਨੰਬਰ ਤਿੰਨ, ਨਾਨਕਸਰ ਮਾਰਕੀਟ, ਬਰਨਾਲਾ, ਨਾਨਕਸਰ ਗੁਰਦੁਆਰੇ ਦੇ ਬਿਲਕੁਲ ਨਾਲ।
ਹਾਂਜੀ, ਓਕੇ ਜੀ, ਜੀ ਠੀਕ ਹੈ ਜੀ। ਲਓ ਜੀ, ਠੀਕ ਹੈ ਜੀ। ਲਓ ਜੀ, ਉੱਪਰ ਬਾਈ ਦਾ ਕੰਟੈਕਟ ਨੰਬਰ ਵੀ ਚੱਲੀ ਜਾਂਦਾ ਤੇ ਪ੍ਰੋਪਰ ਲੋਕੇਸ਼ਨ ਵੀ ਚੱਲੀ ਜਾਂਦੀ ਆ। ਤੇ ਵੀਰੇ ਆਪਣੇ ਕੋਲ ਜਿਵੇਂ ਸੈਕਿੰਡ ਹੈਂਡ ਲੈਪਟਾਪ ਦੇ ਨਾਲ ਨਾਲ ਹੋਰ ਮਤਲਬ ਜੀ
ਸੈਕਿੰਡ ਹੈਂਡ ਲੈਪਟਾਪ, ਕੰਪਿਊਟਰ ਦੇ ਆਲ ਪਾਰਟਸ, ਲੈਪਟਾਪ ਦੀ ਰਿਪੇਅਰਿੰਗ ਅਤੇ ਮੋਬਾਈਲ ਅਸੈਸਰੀ, ਪਲੱਸ ਆਪਣੇ ਕੋਲ ਪ੍ਰਿੰਟਰ ਰਿਪੇਅਰਿੰਗ, ਪ੍ਰਿੰਟਰ ਦੇ ਟੋਨਰ ਰਿਫਿਲਿੰਗ, ਮਤਲਬ ਕੰਪਿਊਟਰ ਨਾਲ ਰਿਲੇਟਡ ਹਰ ਪ੍ਰੋਬਲਮ ਦੀ ਸੋਲਿਊਸ਼ਨ ਕੀਤਾ ਜਾਂਦਾ ਹੈ।
ਜੀ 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 ਓਕੇ ਓਕੇ ਹਾਂਜੀ, ਹਰ ਹਰ ਇੱਕ ਪਾਰਟਸ ਵੀ ਮਿਲਦਾ ਤੇ ਸੋਲਿਊਸ਼ਨ ਵੀ ਹੈਗਾ।
ਠੀਕ ਹੈ।
ਤੇ ਲੋ ਜੀ, ਜਿਵੇਂ ਇੱਕ ਵਾਰ ਦਿਖਾ ਦੇ ਵੀ ਸੀਸੀਟੀ ਕੈਮਰੇ ਜਿਵੇਂ ਹਿੱਕਵਿਜ਼ਨ ਦੇ ਪਏ ਨੇ, ਇਦਾਂ ਦੇ ਕੈਮਰੇ ਵੀ ਮਿਲ ਜਾਂਦੇ ਨੇ। ਤੇ ਇੱਕ ਗੱਲ ਕਰੀਏ ਮਤਲਬ ਕਿ ਵੀ ਹੋਲਸੇਲ ਰੇਟ ਰਹੂਗਾ, ਹਰ ਇੱਕ ਚੀਜ਼ ਦਾ ਜਿਹੜਾ ਰੇਟ ਰਹੂਗਾ, ਫੁੱਲ ਵੀਡੀਓ ਦੇਖ ਲਿਓ, ਹੋਲਸੇਲ ਰਹੂਗਾ, ਹੈ ਨਾ ਜੀ?
ਹਾਂਜੀ, ਬਿਲਕੁਲ ਐਨ ਜੈਨੂਅਨ ਰੇਟ ਮਿਲਣਗੇ ਤੁਹਾਨੂੰ, ਤੁਸੀਂ ਕਿਤੇ ਵੀ ਚੈੱਕ ਕਰ ਲਿਓ।
ਜੀ ਜੀ। ਲਓ ਜੀ ਵੀਰੇ, ਸ਼ੁਰੂ ਕਰਦੇ ਹਾਂ ਜੀ ਆਪਾਂ, ਜਿਵੇਂ ਕਿ ਮਤਲਬ ਕਿ ਵੀ
ਅਤੇ ਜਿਵੇਂ ਕਿ ਆਪਣੇ ਕੋਲ ਲੈਪਟੋਪਸ ਨੇ, ਐਚ ਪੀ ਦਾ ਬਿਲਕੁਲ ਸਮੋਲ ਲੈਪਟੋਪ,
ਜੀ ਓਕੇ, ਇਹ ਮਤਲਬ ਕਿ ਵੀ ਛੋਟਾ ਹੋ ਗਿਆ ਜਿਵੇਂ ਮਤਲਬ ਕਿ ਇਹਨੂੰ ਐ।
ਠੀਕ ਹੈ, ਸਭ ਤੋਂ ਛੋਟਾ ਤਿੰਨ ਸੌ ਸੱਠ ਡਿਗਰੀ
ਲਓ ਜੀ, ਕੋਈ ਐ ਮਤਲਬ ਕਿ ਪ੍ਰੋਬਲਮ ਨਹੀਂ ਹੈਗਾ, ਜਿਵੇਂ ਮਰਜ਼ੀ ਬਾਈ ਇਹਦਾ ਮਤਲਬ ਕਿ ਮੋਬਾਈਲ ਵਾਂਗੂ ਇਦਾਂ ਗੇਮ ਵੀ ਖੇਡ ਸਕਦੇ ਹੋ ਤੇ ਇਹਨੂੰ ਵਰਤ ਵੀ ਸਕਦੇ ਹੋ ਕਿਸੇ ਸਟੱਡੀ ਵਗੈਰਾ ਲਈ, ਹੈ ਨਾ ਜੀ?
ਚੇਂਜ ਵਰਤ ਵੀ ਸਕਦੇ ਹੋ। ਹਾਂਜੀ,
ਤੇ ਇਸ ਤੋਂ ਅੱਗੇ ਕਿਹੜਾ ਆ ਗਿਆ ਜੀ?
ਜਿਵੇਂ ਆਪਣੇ ਕੋਲ ਐਚ ਪੀ ਦੇ ਹੋ ਗਏ ਅਤੇ ਐਪਲ, ਹਾਂਜੀ, ਹਰ ਮਾਡਲ ਮਿਲੇਗਾ।
ਐਚ ਪੀ, ਐਪਲ ਵਗੈਰਾ ਸਾਰੀ ਨੇ ਜੀ? ਓਕੇ, ਅੱਛਾ, ਇਹ ਐਪਲ ਦਾ ਜੀ, ਇਹਦੇ ਬਾਰੇ ਥੋੜੀ ਡਿਟੇਲ ਦੱਸੋ ਜੀ।
ਹਾਂਜੀ, ਇਹ ਐਪਲ ਦਾ, ਜਿਵੇਂ
ਲਓ ਜੀ, ਇਹ ਮਤਲਬ ਕਿ ਵੀ ਐਪਲ ਦਾ ਗਾ ਤੇ ਇਹਦਾ ਮਾਡਲ ਕਿਹੜਾ ਹੈ
ਐਪਲ ਦਾ ਇਹ ਮੈਕ, ਆਪਣਾ ਮੈਕ ਬੁੱਕ ਹੈ, ਠੀਕ ਹੈ, ਮੈਕ ਬੁੱਕ ਪ੍ਰੋ ਹੈ।
ਜੀ? ਇਹ ਵਾਲਾ ਦੇਖ ਜੀ
ਇਹ 'ਚ ਆਪਣੇ ਵਿੰਡੋ ਪਲੱਸ ਮੈਕ ਦੋਨੋਂ ਫੈਸਿਲਿਟੀਆਂ ਉਪਲਬਧ ਨੇ।
ਜੀ ਜੀ ਓਕੇ,
ਵਿੰਡੋ ਦਸ ਹੈ, ਆਈ ਸੈਵਨ ਹੈ,
ਠੀਕ ਹੈ ਜੀ।
ਠੀਕ ਹੈ ਜੀ, ਤੁਹਾਨੂੰ ਬਿਲਕੁਲ ਪ੍ਰੋਪਰ
ਵੀਰੋ, ਇੱਕ ਗੱਲ ਦਾ ਧਿਆਨ ਰੱਖਿਓ, ਹਰ ਇੱਕ ਜਿਹੜਾ ਰੇਟ ਬਹੁਤ ਜਾਇਜ਼ ਰਹੂਗਾ।
ਆਈ ਸੈਵਨ।
ਆਹ ਦੇਖ ਲਓ ਜੀ ਇੱਕ ਵਾਰ, ਆਈ ਸੈਵਨ। ਓਕੇ ਜੀ। ਜੀ ਘੱਟ ਤੋਂ ਘੱਟ ਰੇਟ ਮਤਲਬ ਕਿ ਵੀ ਲੈਪਟਾਪ ਦਾ ਸਭ।
ਸਭ ਆਪਣੇ ਕੋਲ ਘੱਟ ਤੋਂ ਘੱਟ ਤੇਰਾਂ ਹਜ਼ਾਰ ਚ ਲੈਪਟਾਪ ਸ਼ੁਰੂ ਹੋ ਜਾਂਦੇ ਆ, ਵਧੀਆ ਕੰਡੀਸ਼ਨ 'ਚ।
ਲਓ ਜੀ ਵੀਰੇ, ਤੇਰਾਂ ਹਜ਼ਾਰ ਦਾ ਆਪਾਂ ਫੋਨ ਲੈਂਦੇ ਹਾਂ ਨਾ, ਫੋਨ ਵੀ ਨਹੀਂ ਚੰਗਾ ਮਿਲਦਾ, ਲੈਪਟਾਪ ਮਿਲ ਜੂ, ਹੈ ਨਾ ਜੀ?
ਹਾਂਜੀ, ਬਹੁਤ ਵਧੀਆ।
ਠੀਕ ਹੈ ਜੀ, ਤੇਰਾਂ ਹਜ਼ਾਰ ਤੋਂ ਸ਼ੁਰੂ ਹੋ ਜੂ ਵੀਰੇ ਲੈਪਟਾਪ। ਤੇ ਹੋਰ ਅਸੈਸਰੀ ਜਿਵੇਂ ਮਤਲਬ ਕਿ ਕੈਮਰਿਆਂ ਦੀ ਗੱਲ ਕਰੀਏ ਆਪਾਂ।
ਆਪਣੇ ਕੋਲ ਹਰ ਟਾਈਪ ਦੇ ਕੈਮਰੇ, C P plus, Hikvision ਅਤੇ net care, T P link, ਕਿਸੇ ਵੀ ਟਾਈਪ ਦਾ ਕੈਮਰਾ ਕਿਸੇ ਨੇ ਲਵਾਉਣਾ ਹੈ ਜਾਂ ਕੋਈ ਰਿਪੇਅਰਿੰਗ ਕਰਵਾਉਣੀ ਹੈ, ਆਪਣੇ ਕੋਲ ਸਭ ਕੁਝ ਅਵੇਲੇਬਲ ਹੈ।
ਜੀ। okay ਜੀ, ਅਵੇਲੇਬਲ ਹੁੰਦਾ। ਤੇ ਵੀਰੋ, ਜੇ ਕਿਸੇ ਨੇ ਰਿਪੇਅਰ ਕਰਵਾਉਣੀ ਆ ਜਾਂ ਲਵਾਉਣਾ, ਮਤਲਬ ਕਿ ਘਰੇ ਜਾ ਕੇ ਜਦੋਂ ਆਪਣਾ ਕੈਮਰਾ ਇੱਥੇ ਕੋਈ ਲੈ ਕੇ ਜਾਊ, ਘਰੇ ਜਾ ਕੇ ਲਾ ਕੇ ਆਉਂਗੇ ਪ੍ਰੋਪਰ ਸਾਰਾ?
ਹਾਂਜੀ, ਉਹਦੇ ਫਿਟਿੰਗ ਵਗੈਰਾ ਜਦੋਂ ਵੀ ਬੰਦਾ ਆਏਗਾ, ਕਿਉਂਕਿ ਇੱਕ ਅੱਧਾ ਕੈਮਰਾ ਇੱਕ ਲਵਾਉਣਾ ਕਿਸੇ ਨੇ, ਦੋ ਲਵਾਉਣੇ ਆ, ਸੱਤ ਲਵਾਉਣੇ ਆ, ਜਿੰਨੇ ਵੀ ਲਵਾਉਣੇ ਆ, ਉਹ ਸਾਰਾ ਕਰਕੇ ਆਵਾਂਗੇ।
ਓਕੇ ਜੀ, ਓਕੇ, ਠੀਕ ਹੈ ਜੀ। ਤੇ ਮੋਬਾਈਲਾਂ ਦੀ ਐਸੈਸਰੀ ਦੀ ਗੱਲ ਕਰੀਏ, ਜਿਵੇਂ ਮਤਲਬ ਕਿ ਵੀ ਜਿਵੇਂ ਡਾਟਾ ਕੇਬਲ ਵਗੈਰਾ ਨੇ ਹੈ ਜੀ, ਇਹਨਾਂ ਦੇ ਵੀ ਹੋਲਸੇਲ ਰੇਟ ਆ ਜੀ?
ਮੋ ਹਾਂਜੀ, ਹਰ ਟਾਈਪ ਦੀ ਆਪਣੇ। ਹਾਂਜੀ, ਬਿਲਕੁਲ ਹੋਲਸੇਲ ਰੇਟ ਮਿਲਣਗੇ।
ਇਹ ਵੀ ਸੌ ਡੇਢ ਸੌ ਤੋਂ ਹੀ ਸ਼ੁਰੂ ਹੋ ਜਾਂਦੀਆਂ ਹੋਣਗੀਆਂ ਨਾ ਜੀ?
ਪੰਜਾਹ ਰੁਪਏ ਤੋਂ ਸ਼ੁਰੂ ਹੋ ਜਾਣਗੇ।
ਅੱਛਾ ਜੀ, ਬਿਲਕੁਲ।
ਹਾਂਜੀ,
ਲੈ ਵੀਰੋ, ਪੰਜਾਹ ਰੁਪਏ ਦੀ ਡਾਟਾ ਕੇਬਲ ਆ, ਪੰਜਾਹ ਰੁਪਏ ਦੀ ਕੋਈ ਨਹੀਂ ਦਿੰਦਾ ਡਾਟਾ ਕੇਬਲ, ਪੰਜਾਹ ਰੁਪਏ ਤੋਂ ਡਾਟਾ ਕੇਬਲ ਸ਼ੁਰੂ ਹੋ ਜੂਗੀ। ਤੇ ਜਿਵੇਂ ਮਤਲਬ ਕਿ ਵੀ ਹੈੱਡਫੋਨ ਵਗੈਰਾ ਪਏ ਨੇ ਹਨਾ?
ਹੈੱਡਫੋਨ ਹੋ ਗਏ ਜੀ, ਪੰਜਾਹ ਰੁਪਏ ਤੋਂ ਹੈੱਡਫੋਨ ਸ਼ੁਰੂ ਹੋ ਜਾਂਦੇ ਆਪਣੇ ਕੋਲ।
ਠੀਕ ਹੈ ਜੀ। ਤੇ ਹੋਰ ਆਪਣੇ ਕੋਲ ਕੀ ਕੀ ਆਪਣੇ ਮਤਲਬ ਕਿ ਵੀ?
ਅਤੇ ਕੋਈ ਵੀ ਪ੍ਰਿੰਟਰ ਰਿਪੇਅਰਿੰਗ ਹੋ ਗਿਆ, ਪ੍ਰਿੰਟਰ ਦੇ ਟੋਨਰ ਰਿਫਲਿੰਗ ਹੋ ਗਏ, ਉਹ ਵੀ ਆਪਣੇ ਕੋਲ ਅਵੇਲੇਬਲ ਨੇ।
ਜੀ ਜੀ,
ਕੋਈ ਵੀ ਇੰਕ ਪਵਾਉਣੀ ਹੈ ਕਿਸੇ ਵੀ ਪ੍ਰਿੰਟਰ 'ਚ, ਉਹ ਸਾਰੀਆਂ ਇੰਕਸ ਜਾਂ ਪ੍ਰਿੰਟਰ ਦੀ ਰਿਪੇਅਰਿੰਗ ਹੈ, ਟੋਨਰ ਹੈ, ਸਭ ਕੁਝ ਆਪਣੇ ਕੋਲ ਅਵੇਲੇਬਲ ਨੇ।
ਠੀਕ ਹੈ ਜੀ। ਜੀ ਲਓ ਜੀ, ਵੀਰ ਨੂੰ ਨਾ ਜਿਹੜੀ ਦੁਕਾਨ ਸ਼ਾਪ ਕੀਤੀ ਹੈ, ਇਹਨੂੰ ਕੁਛ ਕੁ ਟਾਈਮ ਹੀ ਹੋਇਆ, ਮਤਲਬ ਕਿ ਕਿੰਨੇ ਕੁ ਮੰਥ ਹੋ ਗਏ ਆਪਾਂ ਨੂੰ?
ਮੈਂ ਬਸ ਆਪਾਂ ਨੂੰ ਆ ਲਾਸਟ ਪੰਦਰਾਂ ਤਰੀਕ ਤੋਂ ਹੀ ਆਪਾਂ ਸਟਾਰਟਿੰਗ ਕੀਤੀ ਹੈ, ਹਾਲੇ ਪੰਦਰਾਂ ਕੁ ਦਿਨ ਹੀ ਹੋਏ ਆਪਾਂ ਨੂੰ।
ਅੱਛਾ, ਲਓ ਜੀ, ਪੰਦਰਾਂ ਕੁ ਦਿਨ ਹੀ ਹੋਏ ਨੇ ਵੀਰੇ, ਤਾਂ ਕਰਕੇ ਨਾ ਵੀ ਰੇਟ ਬਿਲਕੁਲ ਜਾਇਜ਼ ਆ ਤੇ ਆਪਣੇ ਹੀ ਕੰਮ ਆ, ਆਪਣਾ ਥਾਂ, ਕੋਈ ਕਿਰਾਏ ਭਾੜੇ ਵਾਲਾ ਗੱਲ ਨਹੀਂ ਹੈਗਾ ਨਾ। ਨਹੀਂ ਆਪਾਂ ਕਹਿੰਦੇ ਬੰਦੇ ਨੇ ਕਿਰਾਏ ਤੇ ਮੈਂਬਰਸ ਰੱਖੇ ਹੋਏ ਨੇ ਜਾਂ ਕਿਰਾਏ ਤੇ ਥਾਂ, ਤਾਂ ਕਰਕੇ ਆਪਾਂ ਰੇਟ ਵਿੱਚੋਂ ਕੱਢਣਾ ਹੁੰਦਾ, ਤਾਂ ਕਰਕੇ ਬਿਲਕੁਲ ਜਾਇਜ਼ ਰੇਟ ਰਹੂਗਾ ਹਰ ਇੱਕ ਚੀਜ਼ ਦਾ, ਹਨਾ ਜੀ?
ਹਾਂਜੀ,
ਤੇ ਮਤਲਬ ਕਿ ਵੀ ਜਿਵੇਂ ਵੀ ਤੁਸੀਂ ਆਉਂਗੇ, ਬਾਕੀ ਸ਼ੇਅਰ ਕਰਕੇ ਆਉਂਗੇ ਵੀਡੀਓ ਤੇ ਬਾਈ ਕੋਲੇ ਆਉਂਗੇ, ਇੱਕ ਵਾਰ ਵਿਜ਼ਿਟ ਕਰੋਗੇ ਤਾਂ ਮਾਣ ਤਾਣ ਵੀ ਤੁਹਾਡਾ ਕੀਤਾ ਜਾਊਗਾ।
ਕੀਤਾ ਜਾਵੇਗਾ ਜੀ।
ਤੇ ਇੱਕ ਵਾਰ ਫੇਰ ਲੋਕੇਸ਼ਨ ਦੱਸ ਦਿਓ ਜੀ ਆਪਣੀ।
ਆਪਣੀ ਲੋਕੇਸ਼ਨ ਨਾਨਕਸਰ ਰੋਡ ਅਤੇ ਨਾਨਕਸਰ ਗੁਰਦੁਆਰਾ ਮਾਰਕੀਟ, ਸਟਰੀਟ ਨੰਬਰ ਤਿੰਨ, ਸ਼ੋਪ ਨੰਬਰ ਤਿੰਨ, ਬਰਨਾਲਾ।
ਜੀ ਜੀ, ਠੀਕ ਹੈ ਜੀ।
ਆਪ ਆਪਣੇ ਕੋਲ ਨਾਲ ਹੀ ਫੋਟੋ ਸਟੇਟ, ਆਧਾਰ ਕਾਰਡ ਅਤੇ ਪੈਨ ਕਾਰਡ, ਇਹ ਵੀ ਮਨੀ ਟ੍ਰਾਂਸਫਰ, ਸਾਰੀਆਂ ਫੈਸਿਲਿਟੀ ਆਪਣੇ ਕੋਲ ਨਾਲ ਇਹ ਵੀ ਨੇ।
ਲਓ ਜੀ, ਠੀਕ ਹੈ ਜੀ। ਜੀ ਜੀ ਜੀ,
ਜੇ ਕਿਸੇ ਨੇ ਆਧਾਰ ਕਾਰਡ, ਪੀ ਵੀ ਸੀ ਆਧਾਰ ਕਾਰਡ ਬਣਵਾਉਣਾ, ਉਹ ਵੀ ਆਪਾਂ ਬਣਾ ਕੇ ਦਿੰਦੇ ਹਾਂ।
ਠੀਕ ਹੈ ਜੀ। ਲਓ ਜੀ, ਦੱਬ ਕੇ ਵੀਰੇ ਸ਼ੇਅਰ ਕਰ ਦਿਓ ਤੇ ਬਾਈ ਦਾ ਸਾਰਿਆਂ ਨੇ ਸਾਥ ਦੇਣਾਗਾ। ਇੱਕ ਵਾਰ ਤੁਸੀਂ ਇੱਥੇ ਵਿਜ਼ਿਟ ਜ਼ਰੂਰ ਕਰਨਾ ਆਪਣੇ ਆਪਣੇ ਫਰੈਂਡਾਂ ਨੂੰ ਜਿਨ੍ਹਾਂ ਨੂੰ ਲੈਪਟਾਪ ਦੀ ਲੋੜ ਆ, ਗੇਮਾਂ ਖੇਡਣੀਆਂ ਨੇ ਜਾਂ ਸਟੱਡੀ ਵਗੈਰਾ ਦਾ ਕੰਮ ਲੈਣਾ ਤੇ ਜਾਂ ਪ੍ਰਿੰਟਰ ਵਗੈਰਾ, ਮਤਲਬ ਕਿ ਸਾਰੀਆਂ ਹੀ ਹੈ ਨਾ ਵੀਰੇ ਆਪਣੇ ਕੋਲ ਸਮਾਨ ਅਸੈਸਰੀ ਮਿਲੂਗੀ।
ਹਾਂਜੀ ਹਾਂਜੀ।
ਤੇ ਇੱਕ ਵਾਰ ਜ਼ਰੂਰ ਸ਼ੇਅਰ ਕਰ ਦਿਓ। ਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਬਸ ਸੇਵਾ ਦਾ ਮੌਕਾ ਦਿਓ।
ਓਕੇ, ਲਓ ਜੀ, ਸੇਵਾ ਦਾ ਬਾਈ ਨੂੰ ਜ਼ਰੂਰ ਮੌਕਾ ਦੇਣਾ ਜਿੰਨੇ ਵੀ ਆਪਣੇ ਫੋਲੋਵਰ ਨੇ। ਇੱਕ ਵਾਰੀ ਹੱਥ ਜੋੜ ਕੇ ਬੇਨਤੀ ਆ। ਧੰਨਵਾਦ ਜੀ।
Thank.